ਹਾਂਜੀ, ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਮੰਮੀ ਦੇ ਹੱਥ ਦੀਆਂ ਬਣੀਆਂ ਚਾਦਰਾਂ ਤੇ ਸਰਾਣੇ, ਜੋ ਕਿ ਬਹੁਤ ਹੀ ਪਿਆਰੇ ਆ, ਬਹੁਤ ਹੀ ਪਿਆਰਾ ਡਿਜ਼ਾਈਨ ਆ। ਦੇਖੋ, ਇਹ ਅਨਾਰਾਂ ਦੀ ਚਾਦਰ ਆ। ਤੁਹਾਨੂੰ ਮੰਮੀ ਦੱਸਣਗੇ ਇਹਦੇ ਬਾਰੇ। ਇਹ ਮੰਮੀ ਨੇ ਆਪ ਕੱਢੀ ਹੈ। ਮੰਮੀ ਕਹਿੰਦੇ ਮੈਂ ਜਦੋਂ ਵੀ ਕੁਆਰੀ ਹੁੰਦੀ ਸੀ, ਅਸੀਂ ਸਾਰੀਆਂ ਰਲ ਕੇ ਹਨਾ ਇਕੱਠੀਆਂ ਨੇ ਕੱਢੀ ਆ। ਮੰਮੀ, ਦੱਸੋ ਕੀ ਇਹਦੇ ਬਾਰੇ?
ਇਹ ਹੈਗੀ ਅਨਾਰਾਂ ਦੀ ਚਾਦਰ ਹੈ ਤੇ ਅਸੀਂ ਆਪ ਕੱਢੀ ਆ, ਇਕੱਠੀਆਂ ਹੋ ਕੇ ਕੁੜੀਆਂ ਬਹਿ ਕੇ ਕੱਢਦੀਆਂ ਹੁੰਦੀਆਂ ਸੀਗੀਆਂ ਤੇ ਸਾਨੂੰ ਸ਼ੌਂਕ ਬਹੁਤ ਸੀ ਕੱਢਣ ਦਾ।
ਹਾਂਜੀ।
ਸਾਡੀ ਆਪ
ਇਹ ਆ ਸਰਾਣੇ ਮੰਮੀ ਨੇ, ਦੇਖੋ ਕਿੰਨੇ ਸੋਹਣੇ ਇਹ, ਜਿਹਨੂੰ ਖੱਦਰ ਕੇਸਮੈਂਟ ਕਹਿੰਦੇ ਸੀ, ਉੱਪਰ ਕਿੰਨਾ ਸੋਹਣਾ ਡਿਜ਼ਾਈਨ ਬਣਿਆ ਹੋਇਆ। ਮੋਰਾਂ ਦਾ ਜਿਹੜਾ ਜੋੜਾ ਵਾ ਇਹਦੇ ਉੱਪਰ ਬਣਿਆ ਹੋਇਆ। ਇਹ ਵੀ ਮੰਮੀ ਤੁਸੀਂ ਆਪ ਹੀ ਬਣਾਇਆ?
ਇਹ ਵੀ ਅਸੀਂ ਆਪ ਹੀ ਬਣਾਇਆ ਸੀਗਾ। ਲੈਸ ਵੀ ਮੈਂ ਆਪ ਹੀ ਲਾਈ ਆ, ਸਾਰਾ ਕੁਝ ਆਪ ਹੀ ਕੀਤਾ।
ਕਿੰਨੀ ਸੋਹਣੀ ਲੈਸ ਲੱਗੀ ਆ। ਦੇਖੋ ਨਾ ਕਿੰਨੇ ਸੋਹਣੇ ਮੋਰ ਬਣੇ ਹੋਏ, ਇੱਕ ਜਾਨ ਹੀ ਹੈ ਨਹੀਂ, ਪਰ ਤੁਸੀਂ ਦੇਖੋ ਹੱਥਾਂ ਵਿੱਚ ਕਿੰਨੀ ਸਫਾਈ ਆ, ਕਿੰਨਾ ਸੋਹਣਾ ਡਿਜ਼ਾਈਨ ਬਣਿਆ ਹੋਇਆ। ਇਹਦੇ ਦੂਜੇ ਪਾਸੇ ਵੀ ਡਿਜ਼ਾਈਨ ਆ। ਇਹ ਡੱਬਿਆਂ ਵਿੱਚ ਹੈ ਨਾ ਮੰਮੀ?
ਇਹ ਡੱਬਿਆਂ ਵਿੱਚ ਫੁੱਲ ਪਾਏ ਹੋਏ ਨੇ। ਸਾਰੇ ਡੱਬੇ ਮੇਲੇ ਪਹਿਲਾਂ, ਫਿਰ ਫੁੱਲ ਪਾਏ ਅਸੀਂ। ਬਹੁਤ ਸੋਹਣੇ ਲੱਗਦੇ ਸੀ ਇਹ।
ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਡਿਜ਼ਾਈਨ ਆ। ਤੇ ਦੇਖੋ ਜਮਾ ਚਿੱਟੇ ਚਿੱਟੇ ਪਏ ਆ ਰੂੰ ਵਾਂਗੂ, ਜੋ ਸਾਨੂੰ ਤਾਂ ਬਹੁਤ ਹੀ ਵਧੀਆ ਲੱਗੇ। ਤੁਹਾਨੂੰ ਕਿਵੇਂ ਲੱਗੇ, ਤੁਸੀਂ ਸਾਨੂੰ ਕਮੈਂਟ ਜ਼ਰੂਰ ਕਰਕੇ ਦੱਸਿਓ। ਲਾਈਕ ਵੀ ਕਰਿਓ, ਸ਼ੇਅਰ ਵੀ ਕਰੋ ਸਾਡੀ ਵੀਡੀਓ ਤੇ ਸਾਡੇ ਚੈਨਲ ਨੂੰ ਵੀ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ।
ਲਾਈਕ ਕਰੋ।
ਹਾਂਜੀ, ਸਾਰਿਆਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ। ਲਾਈਕ ਸ਼ੇਅਰ ਜ਼ਰੂਰ ਕਰੋ ਜੀ।